ਹਾਂਜੀ ਬਾਈ ਜੀ, ਕਦੀ ਨਾ ਕਦੀ ਤੁਹਾਡਾ ਮੋਬਾਈਲ ਫੋਨ ਵੀ ਜ਼ਰੂਰ ਖਰਾਬ ਹੋਇਆ ਹੋਵੇਗਾ ਤੇ ਤੁਸੀਂ ਉਸ ਨੂੰ ਠੀਕ ਕਰਵਾਉਣ ਲਈ ਚੰਗੇ ਪੈਸੇ ਦਿੱਤੇ ਹੋਣਗੇ ਮੋਬਾਈਲ ਰਿਪੇਅਰ ਕਰਨ ਵਾਲਿਆਂ ਨੂੰ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਵੈਬਸਾਈਟ ਦੱਸੂੰਗਾ ਜਿਹਦੇ ਨਾਲ ਜਿਹੜੇ ਮੋਬਾਈਲ ਰਿਪੇਅਰ ਕਰਨ ਵਾਲੇ ਆ, ਘੱਟ ਪੈਸੇ ਵਾਲੀ ਚੀਜ਼ ਨੂੰ ਕਿੱਦਾਂ ਵਧਾ ਕੇ ਤੁਹਾਨੂੰ ਪੇਸ਼ ਕਰਦੇ ਆ ਤੇ ਤੁਹਾਡੇ ਤੋਂ ਮੋਟੇ ਪੈਸੇ ਚਾਰਜ ਕਰਦੇ ਆ। ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਕਿਵੇਂ ਚੈੱਕ ਕਰ ਸਕਦੇ ਜਿਹੜਾ ਪਾਰਟ ਤੁਹਾਡੇ ਫੋਨ ਦੇ ਵਿੱਚ ਪੈਣਾ ਉਹਦਾ ਪ੍ਰਾਈਸ ਐਕਚੁਅਲ ਵਿੱਚ ਕੀ ਆ। ਤਾਂ ਦੋਸਤੋ, ਤੁਸੀਂ ਆਹ ਵੈਬਸਾਈਟ ਨੂੰ ਜ਼ਰੂਰ ਧਿਆਨ ਨਾਲ ਦੇਖ ਲਿਓ ਤੇ ਇਹਦੇ 'ਤੇ ਆਪਣਾ ਮਾਡਲ ਵਗੈਰਾ ਸਿਲੈਕਟ ਕਰਕੇ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਤੁਹਾਡਾ ਜਿਹੜਾ ਪ੍ਰੋਡਕਟ ਆ, ਜਿਹੜਾ ਤੁਸੀਂ ਸਮਾਨ ਖਰੀਦਣਾ, ਜਿਹੜਾ ਸਮਾਨ ਵਿੱਚ ਪੈਣਾ ਫੋਨ ਦੇ, ਉਹਦੇ ਜਿਹੜਾ ਐਕਚੁਅਲ 'ਚ ਪ੍ਰਾਈਸ ਕੀ ਆ। ਉਸ ਤੋਂ ਬਾਅਦ ਤੁਸੀਂ ਲੇਬਰ ਕੋਸਟ ਦੇ ਸਕਦੇ ਆ, ਅਦਰਵਾਈਜ਼ ਤੁਸੀਂ ਕੋਈ ਪੈਸਾ ਨਹੀਂ ਦੇਣਾ ਉਹਨੂੰ ਫਾਲਤੂ। ਸੋ ਦੋਸਤੋ, ਆਹ ਵੀਡੀਓ ਧਿਆਨ ਨਾਲ ਦੇਖਿਓ ਤੇ ਆਪਣਾ ਪ੍ਰਾਈਸ ਚੈੱਕ ਕਰ ਲਿਓ।
ਸਭ ਤੋਂ ਪਹਿਲਾਂ ਗੂਗਲ ਤੇ ਜਾਣਾ। ਗੂਗਲ ਤੇ ਜਾਣ ਤੋਂ ਬਾਅਦ ਤੁਸੀਂ ਇੱਥੇ ਲਿਖਣਾ maxbhi.com। ਆਹ ਦੇਖੋ, ਸਭ ਤੋਂ ਟੌਪ ਤੇ ਆ ਗਿਆ। ਇਸ ਤੇ ਤੁਸੀਂ ਓਕੇ ਕਰਨਾ। ਇਸ ਤੇ ਓਕੇ ਕਰਨ ਤੋਂ ਬਾਅਦ ਤੁਸੀਂ ਪਹਿਲੀ ਜਿਹੜੀ ਸਾਈਟ ਖੁੱਲ੍ਹਦੀ ਆ, ਉਹ 'ਤੇ ਕਲਿੱਕ ਕਰਨਾ। ਉਹ 'ਤੇ ਕਲਿੱਕ ਕਰਨ ਤੋਂ ਬਾਅਦ ਦੇਖੋ, ਸਾਈਟ ਖੁੱਲ੍ਹ ਗਈ ਆ। ਜਿਹੜਾ ਵੀ ਤੁਹਾਡੀ ਕੰਪਨੀ ਦਾ ਫੋਨ ਆ, ਉਹ ਤੁਸੀਂ ਉਹ 'ਤੇ ਕਲਿੱਕ ਕਰਨਾ, ਜਿਹੜੀ ਕੰਪਨੀ ਦਾ ਤੁਹਾਡਾ ਫੋਨ ਆ। ਜਿਵੇਂ ਮੰਨ ਲਓ ਮੇਰਾ ਓਪੋ ਦਾ ਫੋਨ ਆ, ਓਪੋ 'ਤੇ ਕਲਿੱਕ ਕਰ ਲੈਣਾ। ਹੁਣ ਓਪੋ 'ਚ ਕਿਹੜਾ ਮਾਡਲ ਆ, ਉਹ ਤੁਸੀਂ ਸਿਲੈਕਟ ਕਰ ਲੈਣਾ। ਜਿਵੇਂ ਓਪੋ ਰੈਨੋ 6 5G ਜਿਹੜਾ, ਇਹ 'ਤੇ ਕਲਿੱਕ ਕਰਦੇ ਆਪਾਂ। ਇਹ ਆਪਣਾ ਫੋਨ ਆ। ਹੁਣ ਇਹਦੀ ਆਪਾਂ ਜੇ ਸਮਝੀਏ ਵੀ ਟੱਚ ਸਕਰੀਨ ਕਿੰਨੇ ਦੀ ਮਿਲ ਜੂਗੀ ਆਪਾਂ ਨੂੰ ਇਹ ਸਾਈਟ 'ਤੇ ਉੱਤੇ, ਤਾਂ ਇਸ ਟੱਚ ਸਕਰੀਨ 'ਤੇ ਕਲਿੱਕ ਕਰੋ। ਬਾਕੀ ਉਹਦਾ ਪ੍ਰਾਈਸ ਤੁਹਾਨੂੰ ਦੇਖ ਦੂੰਗਾ। ਦੇਖੋ, 1179 ਰੁਪਏ ਦੀ ਪੈਣੀ ਹੈ ਇਹ। ਤੇ ਹੋਰ ਜਿੰਨੇ ਵੀ ਇਹ ਆਪਣੇ ਪਾਰਟ ਹੈਗੇ ਆ ਫੋਨ ਦੇ, ਸਾਰੇ ਇੱਥੇ ਮਿਲ ਜਾਂਦੇ ਆ, ਅਵੇਲੇਬਲ ਹੈਗੇ ਤੁਹਾਡੇ ਇੱਥੇ। ਆ ਬੈਕ ਕੈਮਰਾ, ਇਹ ਬੈਕ ਕੈਮਰਾ ਤੁਹਾਨੂੰ ਕਿੰਨੇ ਦਾ ਪੈ ਜਾਏਗਾ ਦੇਖ ਦਿੰਦੇ ਆ। ਇਹ 1849 ਰੁਪਏ ਦਾ ਪੈ ਜਾਊਗਾ। ਤੇ ਦੋਸਤੋ, ਇੱਦਾਂ ਕਰਕੇ ਤੁਸੀਂ ਜਿਹੜਾ ਆਪਣੀ ਪ੍ਰੋਡਕਟ ਦਾ ਪ੍ਰਾਈਸ ਪਤਾ ਕਰ ਸਕਦੇ ਆ ਤੇ ਦੁਕਾਨਦਾਰ ਨੂੰ ਦੱਸ ਸਕਦੇ ਆ। ਤੁਸੀਂ ਇੱਥੋਂ ਪਰਚੇਜ ਵੀ ਕਰ ਸਕਦੇ ਆ, ਮਤਲਬ ਖਰੀਦ ਵੀ ਸਕਦੇ ਤੁਸੀਂ। ਇਸ ਤੋਂ ਬਾਅਦ ਉਹਦੀ ਲੇਬਰ ਜਿਹੜੀ ਉਹ ਕੋਸਟ ਇੰਕਲੂਡ ਹੋਊਗੀ, ਹੋਰ ਫਾਲਤੂ ਪੈਸੇ ਦੇਣ ਦੀ ਕੋਈ ਲੋੜ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅਕਸਰ ਫੋਨ ਜਿਹੜੇ ਆਪਣੇ ਖਰਾਬ ਹੁੰਦੇ ਰਹਿੰਦੇ ਆ ਤੇ ਹਰੇਕ ਦਾ ਕੋਈ ਨਾ ਕੋਈ ਪ੍ਰੋਡਕਟ ਜਿਹੜਾ ਖਰਾਬ ਹੁੰਦਾ ਰਹਿੰਦਾ, ਤਾਂ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਵੀ ਕੋਈ ਨਜਾਇਜ਼ ਪੈਸਾ ਨਾ ਠੱਗਿਆ ਜਾਵੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।